ਹਾਂਜੀ ਦੋਸਤੋ, ਸਾਰਿਆਂ ਨੂੰ ਸਤਿ ਸ੍ਰੀ ਅਕਾਲ। ਸਵਾਗਤ ਕਰਦੇ ਹਾਂ ਤੁਹਾਡਾ Rajsandhu Farming ਦੇ ਵਿੱਚ। ਸੋ ਦੋਸਤੋ, ਅੱਜ ਦੀ ਆਪਣੀ ਵਿਜ਼ਿਟ ਹੈਗੀ ਹੈ ਪਿੰਡ ਸ਼ਾਹਪੁਰ, ਤਹਿਸੀਲ ਜ਼ਿਲ੍ਹਾ ਦੋਸਤੋ ਇਸ ਪਿੰਡ ਨੂੰ ਸ਼੍ਰੀ ਤਰਨਤਾਰਨ ਸਾਹਿਬ ਲੱਗਦਾ। ਅੱਜ ਦੋਸਤੋ 18 ਸਤੰਬਰ ਨੂੰ ਆਪਾਂ ਵੀਡੀਓ ਬਣਾ ਰਹੇ ਹਾਂ। ਸਮਾਂ ਤੁਸੀਂ ਨੋਟ ਕਰ ਲਓ, ਮਾਰਨਿੰਗ ਦੇ ਕੋਈ 8:30 ਵਜੇ ਦੇ ਨੇੜੇ ਤੇੜੇ ਸਮਾਂ ਹੈਗਾ, ਠੀਕ ਹੈ ਜੀ। ਤੇ ਗੱਲਬਾਤ ਆਪਾਂ ਵੀਰ ਰਣਜੀਤ ਦੇ ਨਾਲ ਕਰਨੀ ਆ ਦੋਸਤੋ। ਤੇ ਪਸ਼ੂ ਤੁਹਾਨੂੰ ਜਿੱਦਾਂ ਕਿ ਸਾਰੇ ਵੀਰਾਂ ਨੂੰ ਪਤਾ, ਡੇਲੀ ਰੂਟੀਨ ਦੇ ਵਿੱਚ ਪਸ਼ੂ ਆਉਂਦੇ ਆ। ਬੇਸ਼ੱਕ ਦੋਸਤੋ ਨਗ ਦੋ ਹੋਣ, ਤਿੰਨ ਹੋਣ, ਪਰ ਪਸ਼ੂ ਚੰਗੇ ਹੁੰਦੇ ਆ, ਠੀਕ ਹੈ ਜੀ। ਤੇ ਸੂਏ ਸਵਾਏ ਵੀਰ ਜ਼ਿਆਦਾ ਪਸ਼ੂ ਲੈਂਦਾ, ਗੱਭਣ ਪਸ਼ੂ ਕੋਈ ਆ ਕਦੇ ਕਿਸੇ ਵੀਡੀਓ ਦੇ ਵਿੱਚ ਜਿਹੜਾ ਦੋਸਤੋ ਪਸ਼ੂ ਆ ਜੇ ਤੇ ਜ਼ਰੂਰ ਦਿਖਾ ਦਈਦਾ, ਠੀਕ ਹੈ ਜੀ। ਤੇ ਵਿਕਰੀ ਵਾਲੇ ਪਸ਼ੂ ਆ, ਕਿਉਂਕਿ ਪਸ਼ੂ ਖਰੀਦਣਾ ਵੀ ਪੈਂਦਾ, ਜੇਕਰ ਕੋਈ ਭਾਅ ਪੜਤੇ ਨਾਲ ਲਿਆ ਜਾਵੇ ਤੇ ਭਾਅ ਪੜਤੇ ਨਾਲ ਦਿੱਤਾ ਜਾਵੇ, ਤੇ ਗੱਭਣ ਪਸ਼ੂ ਵੀ ਖਰੀਦਣਾ ਪੈਂਦਾ, ਠੀਕ ਆ। ਅੱਜ ਇਹਨਾਂ ਦੋ ਮੱਝਾਂ ਦੀ ਵੀਡੀਓ ਦੇ ਵਿੱਚ ਦੋਸਤੋ ਬਿਲਕੁਲ ਚਵਾਈ ਕਰਵਾ ਦਾਂਗੇ, ਠੀਕ ਆ। ਚਵਾਈ ਆਪਾਂ ਹਰ ਵਾਰ ਕਰਵਾਈ ਦੀ ਆ, ਵੈਸੇ ਅੱਜ ਵੀ ਇਹਨਾਂ ਮੱਝਾਂ ਦੀ ਕਰਵਾ ਦਾਂਗੇ। ਤਸੱਲੀ ਨਾਲ ਵੀਡੀਓ ਨੂੰ ਦੇਖ ਲਿਓ, ਇੱਕ ਵਾਰੀ ਦੋ ਵਾਰੀ ਵੀਡੀਓ ਨੂੰ ਵੇਖ ਲਿਓ ਅੱਗੇ ਪਿੱਛੇ ਕਰਕੇ, ਠੀਕ ਆ ਜੀ। ਤੇ ਪੂਰੀ ਜਾਣਕਾਰੀ ਸਾਂਝੀ ਕਰਦੇ ਆ। ਆਜੋ, ਸਭ ਤੋਂ ਪਹਿਲਾਂ ਵੀਰ ਰਣਜੀਤ ਸਿੰਘ, ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ ਵੀਰ ਜੀ, ਬਹੁਤ ਬਹੁਤ ਧੰਨਵਾਦ ਤੁਹਾਡਾ, ਜੀ ਆਇਆਂ ਨੂੰ, welcome.
ਹਾਂ
ਬਾਕੀ ਜਿੰਨੇ ਵੀਰ ਮੇਰੀ ਵੀਡੀਓ ਵੇਖਦੇ ਪਿਆਰ ਦਿੰਦੇ ਆ, ਉਹਨਾਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ।
ਹਾਂ, ਠੀਕ ਠਾਕ ਵੀਰ?
ਵੀਰ ਜੀ ਬੜਾ ਦਿਲੋਂ ਸਤਿਕਾਰ ਵੀਰਾਂ ਦਾ।
ਚਲੋ ਬਹੁਤ ਵਧੀਆ। ਅੱਛਾ ਰਣਜੀਤ ਵੀਰੇ, ਪਸ਼ੂ ਅੱਜ ਦੋ ਆਪਣੇ ਕੋਲ ਫਿਰ ਮੱਝਾਂ ਆ ਗਈਆਂ।
ਅੱਜ ਵੀਰ ਜੀ ਦੋ ਸੂਈਆਂ ਸਵਾਈਆਂ ਤੇ ਬਾਕੀ ਵੀਰ ਬੜਾ ਪਿਆਰ ਕਰਦੇ ਆ।
ਆਹ
ਤੇ ਇੱਕ ਵੀਰਾਂ ਨਾਲ ਆਪਾਂ ਨੂੰ ਪਿਛਲੀ ਵਾਰ ਤੁਸੀਂ ਕਿਹਾ ਵੀ ਤੇ ਟੈਗ ਲੱਗਾ ਜਿਹੜਾ, ਉਹ ਵੀਰਾਂ ਨਾਲ ਬੜਾ ਫੋਨ ਆਇਆ ਵੀ ਟੈਗ ਦਾ ਮਤਲਬ ਕੀ।
ਆਹਾ,
ਉਹ ਵੀਰ ਉਹ ਟੈਗ ਇਹ ਵੀ ਆਪਾਂ 2 ਸਾਲ 3 ਸਾਲ ਤੋਂ ਆਪਾਂ ਵੀਡੀਓ ਬਣਾਉਣੇ ਤੁਹਾਡੇ ਜਰੀਏ ਤੇ ਬੜਾ ਪਿਆਰ ਦਿੱਤਾ ਵੀਰਾਂ ਨੇ।
ਹਾਂਜੀ ਹਾਂਜੀ, ਬਿਲਕੁਲ।
ਉਹ ਟੈਗ ਦਾ ਮਤਲਬ ਇਹ ਵੀ ਆਪਾਂ 2-3 ਸਾਲ ਪਹਿਲਾਂ ਇਹ ਗੱਲ ਕਹੀ ਵੀ ਵੀਰ ਜੀ 90 ਤੋਂ ਅੰਦਰ ਡੰਗਰ ਲਿਆ ਕਰੋ।
ਹੂੰ
ਜੇ ਤੋਂ ਮੰਨ ਲਓ ਜੇ ਡੰਗਰ ਨਹੀਂ ਬਣਦਾ ਤੇ ਉਹ ਵਿਕ ਜਾਂਦਾ 45-50 ਦਾ, ਤੇ ਚਲੋ ਰਕਮ ਨਹੀਂ ਖਰਾਬ ਹੁੰਦੀ।
ਹੂੰ ਹੂੰ, ਬਿਲਕੁਲ।
ਤੇ ਜੇ ਆਪਾਂ ਲੱਖੋਂ ਬਾਹਰ ਵੀ ਲਵਾਂਗੇ ਤੇ ਵਿਕਣਾ ਉਹਨੇ ਵੀ 40-45 ਦਾ ਹੀ।
ਹੂੰ
ਤੇ ਇਸ ਕਰਕੇ ਆਪਾਂ ਨੂੰ ਤਾਂ ਵੀਰਾਂ ਨੇ ਆਪਾਂ ਨੂੰ ਕਿਹਾ ਵੀ ਤੁਸੀਂ ਕਿਹਾ 90 ਤੋਂ ਅੰਦਰ ਦਵਾਂਗੇ, 13-14 ਕਿਲੋ ਨੇ, ਚਲੋ ਆਪਾਂ ਜੇ ਮਿਲਦੀਆਂ ਤੇ ਆਪਾਂ ਦਈ ਜਾਂਦੇ ਹਾਂ।
ਹੂੰ, ਬਿਲਕੁਲ
ਬਾਕੀ ਵੀਰ ਜੀ ਪੈਸਾ ਬੜਾ ਔਖਾ ਬਣਦਾ, ਕੋਈ ਗਹਿਣਾ ਰੱਖ ਕੇ ਟੂਮਾ ਰੱਖ ਕੇ ਆਉਂਦਾ, ਕੋਈ ਕੁਛ ਰੱਖ ਕੇ ਆਉਂਦਾ।
ਬਿਲਕੁਲ ਬਿਲਕੁਲ।
ਬਾਕੀ ਇਹ ਵੀ ਵੀਰ ਜੀ ਪਿੱਛੇ ਅੱਗੇ 35-40 ਹਜ਼ਾਰ ਦੀ ਮੱਝ ਆ ਜਾਂਦੀ ਸੀ ਚੰਗੀ, ਹੁਣ 35-40 ਹਜ਼ਾਰ ਦੀ 2 ਨੰਬਰ ਵਾਲੀ ਮੱਝ ਆਪਾਂ ਫੜਾ ਦਿੰਦੇ।
ਹਾਂ, ਬਿਲਕੁਲ
ਥੋੜਾ ਵੀਰਾਂ ਨੂੰ ਬੇਨਤੀ ਆ ਵੀ ਥੋੜਾ ਜਿਹਾ ਇੱਕ ਦੋ ਵਾਰਾਂ ਚੈੱਕ ਕਰਿਆ ਕਰਨ, ਛੇਤੀ ਨਾ ਫੜਾਇਆ ਕਰਨ।
ਬਿਲਕੁਲ ਬਿਲਕੁਲ
ਤੇ ਪਰ ਬੀਤ ਨਾਸ ਨਹੀਂ ਹੁੰਦਾ, ਪਰ ਫਿਰ ਵੀ ਭਲਾ ਕਰਨਾ ਚਾਹੀਦਾ ਜੇ ਜਾਨਵਰ ਦਾ।
ਬਿਲਕੁਲ। ਹਾਂ, ਅੱਜ ਕੱਲ੍ਹ ਬਈ ਦੂਜੇ ਆਪਣੇ ਰਣਜੀਤ ਭਾਈ ਇੰਨੀ ਖੇਚਲ ਕਰਕੇ ਰਾਜੀ ਕੋਈ ਨਹੀਂ। ਥੋੜ੍ਹਾ ਜਿਹਾ ਜਦੋਂ ਫਰਕ ਲੱਗਦਾ ਇੱਕ ਦੋ ਵਾਰੀ ਰਿਪੀਟ ਹੋ ਗਈ ਆ, ਫੇਰ ਖਾ ਗਈ ਹੈ ਤੇ
ਰਾਜੀ ਹਾਂਜੀ ਵੀਰ ਜੀ, ਪਤਾ ਕੀ ਹੈ, ਉਹ ਇਦਾਂ ਹੀ ਆ ਵੀ ਇਹ ਅੱਗੇ 35-40 ਦੀ ਮੱਝ ਤਾਂ ਹੀ ਵੀਰ ਜੀ ਚੰਗੀ ਆ ਜਾਂਦੀ ਵੱਡੀ।
ਬਿਲਕੁਲ।
ਹੁਣ ਕੀ ਹੈ ਕਿ 35-40 ਦੀ ਫੜਾ ਕੇ ਦੇ ਵਿੱਚ 20-30 ਹਜ਼ਾਰ ਪਾ ਕੇ ਮੱਝ ਲੈ ਲੈਂਦੇ ਆ, ਗਿਣਤੀ ਘੱਟ ਗਈ ਵੀਰ ਜੀ।
ਅਸਲ ਦੇ ਵਿੱਚ ਪਸ਼ੂ ਦੀ ਗਿਣਤੀ ਵੀ ਘੱਟ ਗਈ ਆ, ਪਸ਼ੂ ਦੀ ਗਿਣਤੀ ਘੱਟ ਗਈ ਆ।
ਡੰਗਰ ਉੱਚਾ ਹੁੰਦਾ ਜਿਹੜਾ ਵਪਾਰੀ ਦੇ ਵੱਸ ਨਹੀਂ ਹੈਗਾ।
ਬਿਲਕੁਲ ਬਿਲਕੁਲ
ਬਾਕੀ ਹਰੇਕ ਬੰਦਾ ਆਂਦਾ ਵੀ ਮੈਂ ਚੰਗਾ ਰੱਖਾਂ, ਵੱਡਾ ਡੰਗਰ ਰੱਖਾਂ। ਤੇ ਬਾਕੀ ਇਹ ਆ ਵੀ ਵੀਰ ਜੀ ਜੇ ਆਪਾਂ ਇਹਨੂੰ ਸਾਂਭ ਲਾਂਗੇ, ਕੋਈ ਦੋ ਵਾਰਾਂ ਫਿਰੂਗਾ, ਤਿੰਨ ਵਾਰਾਂ ਫਿਰੂਗਾ, ਬਣ ਜਾਂਦਾ ਵਾ।
ਬਿਲਕੁਲ ਬਿਲਕੁਲ। ਹਾਂ, ਬਿਲਕੁਲ।
ਦੋ ਨੰਬਰ ਅੱਜ ਇੱਥੇ ਚਲੇ ਗਿਆ, ਮੁੜ ਕੇ ਵਾਪਸ ਤੇ ਆਉਣਾ ਹੀ ਨਹੀਂ।
ਬਸ ਬਸ ਬਸ। ਤੇ ਰਣਜੀਤ ਵੀਰ, ਪਸ਼ੂ ਅੱਜ ਦੋਵੇਂ ਸੂਈਆਂ ਮੱਝਾਂ ਆਪਣੇ ਕੋਲ, ਤੇ ਦੁੱਧ ਤੇ ਆ ਕੇ ਬੌਲੇ ਤੇ ਚੱਲਣ ਡੀਆਂ ਜੇ।
ਹਾਂਜੀ ਵੀਰ ਜੀ, ਸੂਈਆਂ ਸਵਾਈਆਂ ਵੀਰ ਜੀ।
ਇੱਕ ਝੋਟੀ ਨੂੰ 5 ਦਿਨ ਹੋ ਗਏ ਸੂਈ ਨੂੰ, ਇਹਦੇ ਮਗਰ ਵੀ ਕੱਟੀ ਆ।
ਆਹ। ਆਹ।
ਉਹਨੂੰ ਵੀਰ ਜੀ 3 ਦਿਨ ਹੋ ਗਏ, ਉਹਦੇ ਮਗਰ ਵੀ ਕੱਟੀ ਆ।
ਲਓ ਜੀ, ਦੋ ਮਗਰ ਕੱਟੀਆਂ ਦੋਸਤੋ, ਇੱਕ ਨੂੰ 5 ਕੁ ਦਿਨ ਹੋ ਗਏ ਆ, ਠੀਕ ਹੈ ਜੀ, ਸੂਈ ਨੂੰ। ਤੇ ਪੂਰੀ ਗੱਲਬਾਤ ਕਰ ਲੈਂਦੇ ਹਾਂ, ਸਟਾਰਟ ਆਪਾਂ ਇੱਥੋਂ ਹੀ ਕਰਦੇ ਹਾਂ।
ਹਾਂਜੀ
ਰਣਜੀਤ ਵੀਰੇ, ਸੂਆ ਦੱਸ ਦੇ ਕਿੰਨਵਾਂ ਹੈ?
ਵੀਰ ਜੀ, ਦੂਜਾ ਸੂਆ ਸੂਈ ਹੈ, ਝੋਟੀ ਪਿਓਰ ਦੀ।
ਅੱਛਾ ਜੀ, ਦੂਜੇ ਸੂਬੇ ਆ ਦੋਸਤੋ, ਠੀਕ ਆ।
ਹਾਂਜੀ,
ਤੇ ਬੇਸ਼ੱਕ ਆ ਤੁਸੀਂ ਵੇਖ ਸਕਦੇ ਜੇ, ਫੇਸ ਕੁਆਲਿਟੀ ਵੇਖੋ ਸਿੰਗਾਂ ਦੀ, ਫੇਸ ਕੁਆਲਿਟੀ, ਮੂੰਹ ਮੱਥਾ, ਠੀਕ ਆ ਜੀ।
ਇਹਨੂੰ ਵੀਰ ਜੀ ਅੱਜ
ਆਹ ਦੇਖੋ, ਤੇ 5 ਕੁ ਦਿਨ ਹੀ ਹੋ ਗਏ ਸੂਈ ਨੂੰ।
5 ਦਿਨ ਹੋ ਗਏ ਵੀਰ ਜੀ, ਉਹ ਕੱਟੀ ਏ।
ਆਹ ਮਗਰ ਕੱਟੀ।
ਹਾਂ,
ਲਓ ਜੀ, ਆਹ ਮਗਰ ਕੱਟੀ ਹੈ, ਠੀਕ ਹੈ ਜੀ। ਆਹ ਦੇਖੋ, ਪੂਰੇ ਬੱਚੇ ਐਕਟਿਵ ਨੇ, ਬਾਕੀ ਤੁਹਾਨੂੰ ਲਾ ਕੇ ਆਪਾਂ ਤਸੱਲੀ ਨਾਲ ਦਿਖਾਵਾਂਗੇ, ਠੀਕ ਆ ਜੀ। ਤੇ ਚੁਵਾਈ ਵੀ ਬਿਲਕੁਲ ਇਸ ਵੀਡੀਓ ਦੇ ਵਿੱਚ ਇਕੱਲੇ ਇਕੱਲੇ ਪਸ਼ੂ ਦੀ ਕਰਕੇ ਦਿਖਾ ਦਾਂਗੇ, ਠੀਕ ਆ। ਸੋ ਵੀਡੀਓ ਨੂੰ ਸਕਿੱਪ ਨਾ ਕਰਿਆ ਕਰੋ ਦੋਸਤੋ। ਜਦੋਂ ਕੋਈ ਵੀਰ ਅੱਗੇ ਪਿੱਛੇ ਵੀਡੀਓ ਕੱਢ ਕੇ ਤੁਸੀਂ ਦੇਖਦੇ ਹੋ ਤੇ ਕਈ ਚੀਜ਼ਾਂ ਵਿੱਚੋਂ ਜਿਹੜੀਆਂ ਸੁਣਨ ਵਾਲੀਆਂ, ਜਾਣਨ ਵਾਲੀਆਂ, ਉਹ ਰਹਿ ਜਾਂਦੀਆਂ, ਠੀਕ ਆ। ਉਸ ਤੋਂ ਬਾਅਦ ਤੁਸੀਂ ਫਿਰ ਓਨਰ ਮਾਲਕ ਦੇ ਨਾਲ ਗੱਲਬਾਤ ਕਰਦੇ ਹੋ, ਫਿਰ ਵਾਰ-ਵਾਰ ਉਹੀ ਪੁਰਾਣੀਆਂ ਗੱਲਾਂ, ਠੀਕ ਹੈ ਜੀ। ਤੇ ਜੋ ਪੁੱਛਣਾ ਹੁੰਦਾ ਉਹ ਤੁਹਾਨੂੰ ਦੱਸਿਆ ਜਾਂਦਾ ਇਸ ਵੀਡੀਓ ਦੇ ਵਿੱਚ। ਸੂਆ ਦੂਜਾ ਸੂਈ ਆ, 5 ਦਿਨਾਂ ਦੀ, ਠੀਕ ਹੈ ਜੀ। ਤੇ ਹਾਂ ਬਿਲਕੁਲ, ਹਾਂ ਬੌਲਾ ਹੁਣ ਕਿੰਨਾ ਹੋਊਗਾ ਜੀ?
ਬੌਲਾ ਵੀਰ ਜੀ 12 ਕਿਲੋ ਚਵਾ ਕੇ ਦੇਵਾਂਗੇ।
12 ਕਿਲੋ, ਠੀਕ ਆ। ਹਾਈਟ ਕੱਦ ਜਿਹੜਾ ਮੈਂਸ਼ਨ ਕਰਨਾ ਜ਼ਰੂਰ ਬਣਦਾ। ਹਾਈਟ ਕੱਦ ਵੇਖੋਗੇ ਦੋਸਤੋ, ਉੱਚੇ ਆ ਪੂਰੇ ਵੱਡੇ ਕੱਦ ਦੀ, ਠੀਕ ਆ। ਵੱਡਾ ਕੱਦ ਕਾਠ ਆ, ਬੇਲ ਚੰਗੀ ਆ। ਲੰਬਾਈ ਵੇਖੋਗੇ ਝੋਟੀ ਦੀ, ਲੰਬਾਈ ਵੀ ਕਾਫੀ ਸੋਹਣੀ, ਉਚਾਈ ਵੀ ਕਾਫੀ ਸੋਹਣੀ, ਠੀਕ ਆ। ਬਾਕੀ ਬਿਲਕੁਲ ਲੇਵੇ ਦੀ ਗੱਲ ਕਰ ਲਈਏ ਤਾਂ ਕਸਮੇ ਲੇਵੇ ਦੀ ਆ ਦੋਸਤੋ। ਨਾਰਮਲੀ ਆਪਾਂ ਦੇਖਦੇ ਹਾਂ ਪਸ਼ੂ।
ਝੋਟੀ ਪੂਰੀ ਵੀਰ ਜੀ ਵੱਡੀ ਜੇ,
ਆ ਲਓ ਜੀ, ਠੀਕ ਆ।
ਕੋਈ ਛੋਟੀ ਨਹੀਂ।
ਬਾਕੀ ਰਣਜੀਤ ਵੀਰੇ, ਥੋੜਾ ਬੈਕ ਸਾਈਡ ਤੋਂ ਹਿਲਾ ਕੇ ਇਹਨੂੰ ਦਿਖਾਇਓ ਜੀ, ਮਾੜੇ ਥਣ ਤੁਹਾਨੂੰ ਵਿਖਾਈਏ।
ਦੇਖ ਲਓ,
ਆ ਲਓ ਜੀ, ਠੀਕ ਆ, ਠੀਕ ਆ। ਬਾਕੀ ਹਵਾਨਾ ਸੋਹਣਾ ਦੋਸਤੋ, ਥਣ ਬਹੁਤ ਸੋਹਣਾ ਵੇਖੋ। ਸਪੇਸ ਵੀ ਬੇਸ਼ੱਕ ਵਿੱਚ 2-2 ਭਾਵੇਂ 3-3 ਇੰਚ ਆ, ਪਰ ਥਣ ਜਿਹੜੇ ਇੱਕ ਸਾਰ ਸਾਈਜ਼, ਇੱਕੋ ਜਿਹਾ ਸਾਈਜ਼ ਆ ਥਣਾਂ ਦਾ, ਠੀਕ ਆ। ਤੇ ਬਿਲਕੁਲ ਲਾਲ ਰੈੱਡ ਹਵਾਨਾ। ਤੇ ਹੁਣ ਮਤਲਬ ਕਿ 12 ਤੇ ਜਿਹੜੀ ਚੱਲਦੀ ਪਈ ਹੈ, ਠੀਕ ਆ।
12 ਦੇ ਵਿੱਚ ਚੱਲਦੀ ਪਈ ਆ। ਗਾੜੀ ਅਗਲੇ ਦੀ ਸੇਵਾ ਵੀ ਇਹ 14 ਕਰ ਜੇ, 16 ਕਰ ਜੇ।
ਹਾਂ ਬਿਲਕੁਲ ਜੀ, ਬਿਲਕੁਲ। ਤੇ ਰਣਜੀਤ ਵੀਰੇ, ਲੈਣ ਦੇਣ ਕੀ ਰਹੂ ਇਹਦਾ ਮੁੱਲ?
ਹਾਂਜੀ, ਲੈਣ ਦੇਣ ਵੀਰ ਜੀ ਉਹੀ ਫੇਰ ਜਿਹੜੀ ਆਪਾਂ ਟੈਗ ਵਾਲੀ ਗੱਲ ਕੀਤੀ ਆ ਵੀ ਐ ਕਿਤੇ ਜੀ ਕਰਦਾ ਵੀ ਪੈਸੇ ਵਟਾਉਣ ਵਾਲੀ ਗੱਲ ਆ।
ਹਾਂ, ਅੱਛਾ, ਲੈ, ਹਾਂ,
ਹਾਂਜੀ, ਵੀ ਬਾਹਰ ਜਾਈਏ, ਪਰ ਫੇਰ ਵੀ ਵੀਰ ਜੀ ਇਹ ਆ ਵੀ ਆਪਾਂ 90,000 ਦੀ ਝੋਟੀ ਦੇ ਦਿਆਂਗੇ ਵੀਰਾਂ ਨੂੰ।
ਅੱਛਾ,
ਸਿਰਫ ਇੱਕ ਇਹ ਵੇਲੇ ਇਹ ਹੁੰਦਾ ਵੀ ਮੈਂ ਪੈਸੇ ਹੀ ਵਟਾਉਣ ਵਾਲੀ ਗੱਲ ਹੋਈ ਪਈ ਹੈ।
ਅੱਛਾ,
ਇਹ ਕਈ ਮੈਨੂੰ ਵੀਰ ਫੋਨ ਕਰਦੇ ਵੀ ਹੁਣ ਮੇਰੇ ਤੋਂ ਵੀਰ ਜੀ ਮੈਂ ਕਈ ਵਾਰ ਦੂਜੇ ਦਿਨ ਡੰਗਰ ਵੇਚਦਾ ਜੀ, ਫੋਨ ਨਹੀਂ ਚੁੱਕਿਆ ਜਾਂਦਾ।
ਹੂੰ
ਫਿਰ ਜਦੋਂ ਇੱਕ ਜਰੀਆ ਹੈ ਵੀ ਲੋਕਾਂ ਕੋਲ ਵੀਡੀਓ ਨਹੀਂ ਆਉਂਦੀ, ਉਹ ਕਹਿੰਦੇ ਵੀਰ ਜੀ ਸਾਡੇ ਕੋਲ ਆਈ ਨਹੀਂ, ਵੇਰ ਬਾਅਦ ਆਈ ਤੇ ਡੰਗਰ ਦੇ ਦੇ।
ਹੂੰ, ਬਿਲਕੁਲ ਬਿਲਕੁਲ,
ਜ਼ਰੂਰੀ ਨਹੀਂ ਵੀ ਵੀਰਿਆ ਮੇਰੇ ਕੋਲ 24 ਘੰਟੇ ਆ ਡੰਗਰ ਰਹਿੰਦੇ ਜੀ।
ਬਸ ਬਸ
ਮੈਂ ਵੀਰ ਜੀ ਡੰਗਰ ਲੈਂਦਾ ਇਹੋ ਜਿਹੇ, ਇੱਕ ਦਿਨ, ਹਾਂ, ਇੱਕ ਦਿਨ 2 ਦਿਨ ਲੱਗ ਵੀ ਜਾਂਦੇ ਜੀ।
ਬਸ ਬਸ ਬਸ, ਸਾਫ ਚੰਗਾ ਡੰਗਰ, ਬਿਲਕੁਲ ਬਿਲਕੁਲ ਬਿਲਕੁਲ
ਮੈਂ ਏਡਾ ਤਗੜਾ ਕੰਮ ਨਹੀਂ ਜੀ ਵੀ ਮੈਂ ਲਿਆ ਲਿਆ ਕੇ ਆਖਾਂ ਵੀ ਆ ਗਏ ਜੀ ਤੇ ਆ ਜਾਓ।
ਬਿਲਕੁਲ ਬਿਲਕੁਲ,
ਨਾ ਮੈਂ ਵੀਰ ਜੀ ਸ਼ਿਕਾਰ ਆਪਦਾ ਮਾਰ ਕੇ ਖਾਂਦਾ ਜੀ, ਨਾ ਮੈਂ ਫੜਦਾ ਹੀ ਜੀ ਡੰਗਰ ਕਿਸੇ ਨੂੰ।
ਹੂੰ, ਬਿਲਕੁਲ ਬਿਲਕੁਲ।
ਹਾਂਜੀ
ਲਓ ਵੀ ਦੋਸਤੋ, ਘਰੋਂ ਤੁਰ ਫਿਰ ਕੇ ਮਾਲ ਖਰੀਦਣਾ, ਭਾਵੇਂ ਮਹੀਨੇ 'ਚ 10 ਪਸ਼ੂ ਵੇਚ ਲਏ। ਵੀਰਾਂ ਦਾ ਕਹਿਣ ਦਾ ਮਤਲਬ ਵੀ 10 ਵਿਕ ਜਾਣ, 15 ਵਿਕ ਜਾਣ, ਵੀ ਇਹ ਨਹੀਂ ਹੈਗਾ ਵੀ ਡੇਲੀ ਦੇ ਕੋਈ 5-7 ਬੰਨਣੇ ਆ, ਵੀ ਦੋ ਪਸ਼ੂ ਆਉਣੇ ਆ, ਭਾਵੇਂ ਚੌਥੇ ਦਿਨ, ਤੀਜੇ ਦਿਨ, ਜਦੋਂ ਇਹ ਵਿਕ ਜਾਂਦੇ ਆ, ਨਵੀਂ ਭਾਲ ਜਿਹੜੀ ਆ ਦੋਸਤੋ ਉਹ ਸਟਾਰਟ ਹੋ ਜਾਂਦੀ ਹੈ, ਠੀਕ ਆ। ਵੈਸੇ ਭਾਲ ਤਾਂ ਮੈਨੂੰ ਲੱਗਦਾ ਵੀ ਪਹਿਲਾਂ ਵੀ ਵੀਰ ਨੇ ਤੱਕ 'ਚ ਅੱਗੇ ਨਵੇਂ ਪਸ਼ੂ ਰੱਖੇ ਹੀ ਹੋਣੇ ਆ, ਠੀਕ ਆ।
ਹਾਂਜੀ ਹਾਂਜੀ ਵੀਰ ਜੀ, ਪਹਿਲਾਂ ਆਪਾਂ ਨੂੰ ਦਲਾਲ ਆਪਾਂ ਪੱਕਾ ਰੱਖਿਆ ਵੀਰ ਜੀ।
ਹਾਂ, ਬਿਲਕੁਲ ਜੀ, ਬਿਲਕੁਲ।
ਤੇ ਚਲੋ ਇਹ ਆ ਵੀ ਅੱਜ ਕੱਲ੍ਹ ਨਾ ਦਲਾਲੀ ਵੀ ਔਖੀ ਹੋਈ ਪਈ ਹੈ, ਤੇ ਸਮੇਂ ਨਾਲ ਜੇ ਕੋਈ ਮੁਰਗੀ ਬਚੀ ਆਂਡਾ ਖਾਂਦਾ ਰਹੂ ਤਾਂ ਮੁਰਗੀ ਬਚੀ ਰਹਿੰਦੀ, ਉਹ ਗੱਲਾਂ ਹੀ ਆ ਵੀਰ ਜੀ।
ਹਾਂ, ਸਹੀ ਹੈ ਜੀ, ਸਹੀ ਹੈ, ਬਿਲਕੁਲ ਜੀ। ਰਣਜੀਤ ਭਾਈ, ਗੱਲ ਇਸ ਤਰ੍ਹਾਂ ਹੈ ਵੀ ਇੱਕ ਗਾਹਕ ਆਪਣੇ ਕੋਲ ਆਉਂਦਾ ਨਾ, ਉਹ ਅੱਗੇ 10 ਬੰਦਿਆਂ ਨੂੰ ਗਾਂਹ ਆਪਦੇ ਪਿੰਡ 'ਚ ਭੈਣ ਭਰਾ ਰਿਸ਼ਤੇਦਾਰ ਸਾਰਿਆਂ ਨੂੰ ਦੱਸਦਾ ਵੀ ਇੱਥੋਂ ਚੀਜ਼ ਲਵੋ, ਤੇ ਜੇ ਇੱਕ ਗਾਹਕ ਹੀ ਖਰਾਬ ਹੋ ਗਿਆ ਤੇ ਉਹਨੇ ਕਿੰਨਿਆਂ ਨੂੰ ਦੱਸਣਾ ਜੀ?
ਜੀ ਵੀਰ ਜੀ, ਮੈਨੂੰ ਵੀਰ ਜੀ ਇਸ ਤਰ੍ਹਾਂ ਵਾ ਕਿ ਆਪਾਂ ਤੁਸੀਂ ਮੇਰੀ ਇਹ 3 ਸਾਲ ਤੋਂ ਵੀਡੀਓ ਪਾਉਂਦੇ ਜੀ, ਤੇ ਮੈਨੂੰ ਤੁਸੀਂ ਕਦੀ ਵੀ, ਮੈਂ ਤੁਹਾਡੇ ਕੋਲੋਂ ਸਭ ਤੋਂ ਲੇਟ ਵੀਡੀਓ ਮੈਂ ਪਾਉਣਾ, ਬਾਕੀ ਹਰ ਕੋਈ ਤੀਜਾ, ਕੋਈ ਚੌਥਾ, ਕੋਈ ਪੰਜਵਾਂ।
ਹਾਂਜੀ ਹਾਂਜੀ, ਬਿਲਕੁਲ ਜੀ, ਬਿਲਕੁਲ
ਮੈਂ ਲੇਟ ਪਾਉਣ ਦਾ ਕਾਰਨ ਇਹ ਵੀ ਇੱਕ ਤੇ ਮੈਂ ਡੰਗਰ ਲੈਣਾ ਦੂਜੇ ਤੀਜੇ ਦਿਨ ਤੋਂ ਟੰਗਾ ਕੇ, ਇੱਕ ਦੂਜਾ ਇਹ ਵੀ ਮੇਰੇ ਤੋਂ ਗਾਹਕ ਵੀਰ ਜੀ ਕੋਈ ਜਿਹੜਾ ਇੱਕ ਡੰਗਰ ਲਾਇਦਾ ਇੱਕ ਦੋ ਗਾਹਕ ਭੇਜਦਾ ਹੀ ਭੇਜਦਾ, ਤੇ ਮੈਂ ਵੀਰ ਜੀ ਅਗਲੇ ਨੂੰ ਇਹ ਕਹਿ ਦੇਣਾ ਵੀ 2 ਦਿਨ ਲੱਗਣੇ ਜੀ ਜਿਹੜਾ ਫੋਨ ਕਰਦਾ।
ਬਿਲਕੁਲ। ਹਾਂ, ਪੂਰਾ ਟਣਕਾ ਕੇ ਵਧੀਆ ਚੰਗਾ, ਬਿਲਕੁਲ ਬਿਲਕੁਲ। ਹੂੰ ਹੂੰ ਹੂੰ
ਜਿਹੜਾ ਮੈਂ ਕਹਿੰਦਾ ਕਾਹਲਾ ਵੀਰ ਜੀ ਉਹ ਕਿਤੇ ਹੋਰ ਲੈ ਲਓ, ਮੇਰੇ ਕੋਲ ਏਡੀ ਛੇਤੀ ਵਾਲਾ ਡੰਗਰ ਨਹੀਂ ਮੈਂ ਲੈਂਦਾ, ਕਿਉਂਕਿ ਆਪਾਂ ਡੰਗਰ ਲੈਂਦੇ ਦੋਵੇਂ ਬੰਨੇ ਬਹਿਣ ਵਾਲਾ, ਇਹ ਤੁਹਾਨੂੰ ਵੀ ਪਤਾ ਤੇ ਵੀਡੀਓ ਵਾਲੇ ਵੀਰਾਂ ਨੂੰ ਵੀ ਪਤਾ।
ਹੂੰ, ਬਿਲਕੁਲ ਬਿਲਕੁਲ ਬਿਲਕੁਲ। ਲਓ ਜੀ, ਸਭ ਤੋਂ ਵੱਡੀ ਗੱਲ ਆ ਦੋਸਤੋ, ਵਪਾਰ ਦੇ ਨਾਲੋਂ ਆਪਾਂ ਕਹਿ ਦਿੰਦੇ ਵੀ ਵਕਾਰ ਬੰਦੇ ਦਾ ਹੋਣਾ ਬਹੁਤ ਲਾਜ਼ਮੀ ਆ। ਜੇ ਵਕਾਰ ਬਣ ਗਿਆ ਤਾਂ ਦੋਸਤੋ ਸਾਰਾ ਕੁਝ ਵਿੱਚ ਹੀ ਆ ਜਾਂਦਾ, ਠੀਕ ਆ। ਤੇ ਦੂਰ ਦੁਰਾਡੇ ਭੈਣ ਭਰਾ ਕੋਈ ਜਾਣਨ ਲੱਗ ਪੈਂਦੇ ਆ, ਬਾਹਰਲੀਆਂ ਸਟੇਟਾਂ ਤੋਂ ਫੋਨ ਆਉਂਦੇ ਆ, ਚੰਗਾ ਜਿਹੜਾ ਕਾਰੋਬਾਰ ਕਰਦਾ। ਫੇਕ ਬੰਦੇ ਵੀ ਬਥੇਰੇ ਕੰਮ ਕਰਦੇ ਆ, ਚਲੋ ਕਿਸੇ ਦਾ ਨਾਮ ਲੈ ਕੇ ਕੋਈ ਸਵਾਦ ਨਹੀਂ ਆਉਂਦਾ।
ਵੀਰ ਜੀ ਹੁਣ ਫੇਕ ਜਿਹੜਾ ਬਾਹਰਲੀ ਸਟੇਟ ਦੇ ਹਰਿਆਣਾ, ਮਹਾਰਾਸ਼ਟਰ, ਫੇਕ ਵੀ ਵੀਡੀਓ ਵੀਰ ਜੀ ਆਉਂਦੀ ਜੇ, ਬਚੋ।
ਹਾਂ ਹਾਂ,
ਆਪਾਂ ਉਹਨਾਂ ਨੂੰ ਕਹਿੰਦੇ ਜੀ ਵੀਰਾਂ ਨੂੰ, ਵੇਖੋ ਹਰਿਆਣੇ ਬਾਹਰਲੀ ਸਟੇਟਾਂ 'ਚੋਂ ਵੀਰ ਆਪਣੇ ਡੰਗਰ ਲਿਆ ਲਿਆ ਵੇਚਣ ਦਾ, ਕਿਉਂ ਵੇਚਣ ਡਏ ਆ ਕਿ ਡੰਗਰ ਕਮੀ ਦੇ ਕਾਰਨ।
ਬਿਲਕੁਲ। ਰਣਜੀਤ ਭਾਈ, ਇਹ ਫੇਸਬੁੱਕ ਸੋਸ਼ਲ ਮੀਡੀਆ ਦਾ ਚਲੋ ਟਾਈਮ ਆ ਵੀ ਸਾਰੇ ਪੋਸਟਾਂ ਪਾਈ ਫਿਰਦੇ ਆ, ਕੋਈ WhatsApp ਤੇ ਪਾਈ ਜਾਂਦਾ, ਕੋਈ ਇੱਧਰੋਂ ਮੱਝ ਦੀ ਪਾਈ ਜਾਂਦਾ, ਹੁਣ ਉੱਥੋਂ ਪਤਾ ਨਹੀਂ ਸਾਈ ਬਿਆਨਾ ਕਰਕੇ ਵੀ।
ਹਾਂ ਵੀਰ ਜੀ, ਤੁਹਾਨੂੰ ਉਹ ਲੋਕ ਜਰੀਏ ਪਤਾ ਕੀ ਅੱਜ ਕੱਲ੍ਹ ਜਰੀਏ ਵਿੱਚ ਮੱਝ ਹੁੰਦੀ ਲੱਖ ਰੁਪਏ ਦੀ, ਉਹ ਪਾਉਂਦੇ ਉੱਥੇ 60,000 ਰੁਪਈਆ।
ਹਾਂ ਆਹ ਬਸ ਬਸ,
ਸਾਡੇ ਲੋਕ ਉਹਨੂੰ ਇਹ ਚੀਜ਼ ਨਹੀਂ ਵੇਖਦੇ ਵੀ ਇਹ ਡੰਗਰ ਕਿੰਨੇ ਦਾ ਤੇ ਅਗਲਾ ਪੈਸੇ ਕਿੰਨੇ ਪਾਉਣ ਡਿਆ।
ਹਾਂ, ਬਸ ਉਹ 5-10 ਹਜ਼ਾਰ ਜਿਹੜਾ ਬਿਆਨਾ ਪਾਤਾ ਉਹ ਫਸ ਗਿਆ ਬਸ ਇਹ।
ਉਹ ਫਸ ਗਿਆ ਵੀਰ ਜੀ।
ਤੇ ਰਣਜੀਤ ਭਾਈ, ਇਹ 90 ਨਾਲ ਫਿਰ ਅੱਜ ਪੂਰੀ ਗੱਲਬਾਤ ਹੋ ਜਾਣੀ 90 ਤੱਕ।
ਪੂਰੀ ਵੀਰ ਜੀ ਗੱਲਬਾਤ ਆਪਾਂ ਪੈਸੇ ਵਟਾਉਣ ਵਾਲੀ ਗੱਲ ਹੋਈ ਪਈ ਜੀ।
ਲਓ ਵੀ ਦੋਸਤੋ, ਝੋਟੀ ਚੰਗੀ ਆ, ਮੱਝ ਚੰਗੀ ਆ, ਮਗਰ ਕੱਟੀ ਆ, ਵਾਧੇ ਬੰਦੀ ਆ, ਮਗਰ ਕੱਟੀ ਆ, ਤੇ 12 ਕਿਲੋ ਦੋ ਬਣ ਜਾਣੀਆਂ ਜੇ, ਤੇ 12 ਕਿਲੋ ਬਿਲਕੁਲ ਹਾਜ਼ਰ ਆ, ਵੀ ਇੱਕੋ ਕਹਿਣ ਵਾਲਾ ਨਹੀਂਗਾ।
ਦੋ ਮੱਝਾਂ ਦੇਣੀਆਂ ਜੀ।
ਬਾਕੀ ਚਵਾਈ ਨੂੰ ਪਹਿਲ ਦੇ ਦਿਆ ਕਰੋ, ਠੀਕ ਆ।
ਇੱਕ ਵੀਰ ਜੀ ਅੱਜ ਪੰਜ ਕੁ ਦਿਨ ਬੱਚੇ ਨੂੰ ਹੋ ਗਏ ਆ, ਬਾਕੀ ਵੇਖੋ ਵੀ ਇਹਦੇ ਚੋਂ 15 ਦਿਨਾਂ ਨੂੰ ਮੱਝ ਕਿੰਨਾ ਦੁੱਧ ਦਿੰਦੀ ਹੈ।
ਬਿਲਕੁਲ। ਤੇ ਠੀਕ ਆ ਜੀ, ਇਹ ਜ਼ਰੂਰ ਤੁਸੀਂ ਗੌਰ ਕਰ ਲਿਓ, ਪਸੰਦ ਆਊਗੀ ਤੁਹਾਡੇ ਇਹ ਝੋਟੀ, ਠੀਕ ਆ। ਸੈਕਿੰਡ ਨੰਬਰ ਵਾਲੀ ਆਪਾਂ ਨੂੰ ਆਹ ਦਿਖਾਉਣੇ ਆ, ਇਹ ਵੀ ਮੱਝ ਬਿਲਕੁਲ ਤਾਜ਼ੀ ਸੂਈ ਆ, ਠੀਕ ਆ ਜੀ। ਬੱਚੇ ਬਿਲਕੁਲ ਨਵੇਂ, ਬਿਲਕੁਲ ਮੈਨੂੰ ਲੱਗਦਾ ਵੀ ਬੁੱਟ ਦੰਦ ਨਹੀਂ ਹਜੇ, ਦੋ ਦੰਦ ਬੱਚਿਆਂ ਦੇ ਨਿਕਲੇ ਹੋਣੇ ਚੰਗੀ ਤਰ੍ਹਾਂ, ਤੇ ਬਿਲਕੁਲ ਤੁਸੀਂ ਵੇਖੋਗੇ ਕੋਈ ਦਿਨਾਂ ਦੇ ਵਿੱਚ ਹੀ ਆ, ਠੀਕ ਆ। ਤੇ ਰਣਜੀਤ ਭਾਈ, ਇਹ ਸੂਆ ਕਿੰਨਵਾਂ
ਵੀਰ ਜੀ ਇਹ ਘਰ ਵਾਲੇ ਦੂਜਾ ਆਂਦੇ ਸੀ, ਆਪਾਂ ਇੱਕ ਹੀ ਘਰੋਂ ਲਈਆਂ ਜਿਵੇਂ ਤੁਹਾਨੂੰ ਕਹਿ ਦਈਏ।
ਆ? ਅੱਛਾ ਜੀ, ਲਓ ਸੂਆ ਦੂਜਾ ਤੁਸੀਂ ਮੰਨ ਲਓ, ਨਹੀਂ ਤੀਜਾ ਵੀ ਹੋ ਸਕਦਾ ਦੋਸਤੋ, ਬਾਕੀ ਸਮਝ, ਬਾਕੀ ਫੇਸ ਕੁਆਲਿਟੀ ਵੇਖ ਸਕਦੇ ਜੇ, ਆਹ ਦੇਖੋ ਜੀ, ਠੀਕ ਆ ਜੀ।
ਹਾਂਜੀ, ਤੇ ਤੀਜਾ ਵੀ ਹੋ ਸਕਦਾ। ਹਾਂ, ਬਾਕੀ ਇਹ ਸੀਲ ਠੰਡੀ ਆ, ਸਰੋਂ ਪਾਣੀ ਮੂੰਹ ਬੜੀ ਆ।
ਸਿੰਗ ਬੇਸ਼ੱਕ ਖੁੱਲ੍ਹਾ ਫਿਲਹਾਲ, ਬਾਕੀ ਬਾਡੀ ਬਣਤਰ ਦੇ ਨਾਲ ਪੂਰਾ ਜੱਚਦਾ, ਤੇ ਬਿਲਕੁਲ ਸ਼ਾਹੀ ਸ਼ੂਈ ਵੇਖੋ ਤੁਸੀਂ ਮੱਝ ਦੇ ਵਿੱਚ ਪੂਰੀ ਹੈ, ਠੀਕ ਆ। ਤੇ ਬਿਲਕੁਲ ਬਲੈਕ ਰੰਗ ਦੀ, ਠੀਕ ਆ।
ਬਾਕੀ ਵੇਖਿਓ ਝੋਟੀ ਤੁਰਦੀ ਵੇਖਿਓ।
ਆਹ ਲਓ ਜੀ, ਤਾਂ ਦਿਨ ਇਹਨੂੰ ਵੀ ਮੈਨੂੰ ਲੱਗਦਾ ਵੀ ਬਾਈ ਰਣਜੀਤ ਇੰਨੇ ਕੀ ਆ,
ਇਹਨੇ ਜੀ 3-4 ਦਿਨ ਹੋਏ।
3-4 ਦਿਨ ਹੀ ਹੋਏ ਇਹਨੂੰ ਵੀ, ਠੀਕ ਆ। ਇਹਦੇ ਮਗਰ ਵੀ ਬੱਚਾ ਜਿਹੜਾ ਕੱਟੀ ਆ, ਫੀਮੇਲ ਕਾਫ ਆ। ਬਾਕੀ ਥਣ ਚੱਡਾ ਜਿਹੜਾ ਦੋਸਤੋ ਵੇਖ ਕੇ ਆਪ ਚੈੱਕ ਕਰ ਲਓ, ਠੀਕ ਆ। ਲੇਵਾ ਸੋਹਣਾ ਹੈ ਤੇ ਬਣਤਰ ਸੋਹਣੀ ਹੈ, ਬਣਾ ਥਣਾ ਕਾਫੀ ਵਧੀਆ। ਬਾਕੀ ਥਣ ਥੁਣ ਦੀ ਕੁਆਲਿਟੀ ਵੇਖੋ ਕਾਫੀ ਚੰਗੀ ਸਪੈਸ਼ਲ। ਆਹ ਦੇਖੋ ਜੀ,
ਗਾੜੀ ਇਹਦੀ ਕਮਾਉਣੀ ਮਾਰਾ।
ਠੀਕ ਹੈ ਜੀ। ਪਸ਼ੂ ਦੋਸਤੋ ਵੈਸੇ ਨਾਰਮਲੀ ਹਵਾਨੇ ਨੂੰ ਵੇਖ ਕੇ ਵੀ ਆਈਡੀਆ ਲੱਗ ਜਾਂਦਾ ਵੀ ਪਸ਼ੂ ਨਾਰਮਲੀ ਕਿੰਨਾ ਕੁ ਦੁੱਧ ਪਾ ਦੇਊਗਾ, ਠੀਕ ਆ। ਸੋ ਕੋਈ 4 ਕੁ ਦਿਨਾਂ ਦੀ ਸੂਈ ਆ। ਪਹਿਲੀ ਮੱਝ ਤੁਹਾਨੂੰ ਦਿਖਾਈ ਸੀ 5 ਕੁ ਦਿਨਾਂ ਦੀ ਆ, ਇਹ 4 ਦਿਨਾਂ ਦੀ, ਮਗਰ ਦੋ ਦੇ ਕੱਟੀਆਂ ਜੀ, ਠੀਕ ਆ। ਤੇ ਬਾਕੀ ਥਣ ਥੁਣ ਇਹਦਾ ਵੀ ਤੁਹਾਨੂੰ ਆ ਵਿਖਾਉਣੇ ਬਹਿਣੀ ਵਾਲੇ ਪਾਸਿਓਂ ਆ, ਕਰੋ ਚੈੱਕ ਜੀ।
ਹੈਲੋ, ਮੈਂ ਨਾ ਬਸ ਤੁਰ ਪਿਆ, ਤੁਹਾਡੇ ਕੋਲ ਆ ਜਾਣਾ ਝੱਟ ਤੱਕ।
ਵੇਣ ਵੇਖ ਸਕਦੇ ਹੋ, ਮੋਟੀ ਵੇਣ ਆ ਬਿਲਕੁਲ ਮਿਲਕ। ਹਵਾਨੇ ਦੀ ਬਣਤਰ ਕਾਫੀ ਸੋਹਣੀ, ਠੀਕ ਹੈ ਜੀ।
ਆ ਜਾਣਾ।
ਜਿੰਨਾ ਅੱਗੇ ਆ ਉਹਨਾਂ ਬੈਕ ਸਾਈਡ ਵੇਖੋ ਬਿਲਕੁਲ ਬਾਹਰ ਨੂੰ ਕੱਢਿਆ ਹੋਇਆ, ਠੀਕ ਹੈ, ਹੋਰ ਲੇਵਾ ਹਵਾਨਾ। ਤੇ ਰਣਜੀਤ ਵੀਰ ਕੀ ਇਹਦਾ ਥੱਲੇ ਦੁੱਧ ਰਿਕਾਰਡ ਕੀ ਹੁਣ ਬੌਲਾ?
ਵੀਰ ਜੀ, ਇਹ ਥੱਲੇ ਬੋਲਾ ਹੋਊਗਾ 10 ਕਿਲੋ।
10 ਕਿਲੋ, ਠੀਕ ਹੈ ਜੀ।
ਹਾਂਜੀ,
ਤੇ
ਬਾਕੀ ਵੀਰਾਂ ਨੇ ਵੇਖ ਲੈਣਾ ਵੀ ਕਿੰਨਾ ਦੇ ਸਕਦੀ ਹੈ।
ਠੀਕ ਹੈ, ਤੇ ਕੀ ਕਰਦੇ ਆ ਮੁੱਲ ਕੀ ਰਹੂਗਾ ਫਿਰ?
ਮੁੱਲ ਵੀਰ ਜੀ ਇਹਦਾ ਫੇਰ ਲੋਕਾਂ ਕਹਿਣਾ ਵੀ ਤੂੰ ਕਹਿੰਦਾ ਵੀ 90 ਦੂਜਾ 2 ਨੰਬਰ ਨੂੰ ਦੋ ਨਾ ਦਿਓ, ਇਹ 2 ਨੰਬਰ ਵਾਲੇ ਤਾਂ ਮਾਸ ਦੇ ਹਿਸਾਬ ਨਾਲ ਵੀਰ ਜੀ 70-75 ਹਜ਼ਾਰ ਦੀ ਮੱਝ ਜਿੰਨਾ ਮਾਸ ਚੜੇ ਹੋਏ ਤੇ ਹਾਂਜੀ।
ਅੱਛਾ, ਹਾਂ ਹਾਂ, ਬਿਲਕੁਲ ਜੀ, ਬਿਲਕੁਲ ਬਿਲਕੁਲ ਜੀ।
ਇਹਦਾ ਮੁੱਲ ਵੀਰ ਜੀ ਇਹਦਾ 90 ਚ ਛੋੜ ਕਰਾਂਗੇ ਖੁਸ਼ੀ ਨਾਲ।
90।
ਹਾਂ, ਪੂਰੀ ਛੋੜ ਕਰਾਂਗੇ।
ਲੈ ਅੱਜ ਮੈਨੂੰ ਲੱਗਦਾ ਟੈਗ ਤੇ ਪਹੁੰਚ ਕੇ ਚੜ੍ਹ ਕੇ ਹੈ।
ਨਹੀਂ, ਟੈਂਕ ਦੇ ਵੀਰ ਜੀ ਇਦਾਂ ਵਾ ਕਿ ਮੈਨੂੰ ਹਰੇਕ ਵੀਰ ਆਂਦਾ ਵੀ ਚੰਗੀ ਮੱਝ ਲਿਆ ਕੇ ਦੇ।
ਹਾਂ, ਅੱਛਾ,
ਵੀਰ ਜੀ ਗੱਲ ਇਸ ਤਰ੍ਹਾਂ ਹੋਈ ਪਈ ਆ ਵੀ ਬਾਹਰ ਡੰਗਰ ਇਹੋ ਜਿਹਾ ਡੰਗਰ ਘੱਟ ਮਿਲਦਾ, ਲੱਖੋਂ ਬਾਹਰ ਦੇ ਆ ਡੰਗਰ, ਆਪਾਂ ਨੂੰ ਪਤਾ ਤੁਹਾਨੂੰ ਪਤਾ।
ਹਾਂ ਬਿਲਕੁਲ, ਬਸ ਬਸ
ਮੈਨੂੰ ਦਲਾਲ ਵੀ ਮੇਰਾ ਕਹਿ ਦਿੰਦਾ ਵੀ ਤੂੰ ਵੇਚ ਕੇ ਤੇ ਆ ਕੇ ਕਹਿੰਦਾ ਵੀ ਮੈਂ ਵਾਅਦਾ ਕੀਤਾ 90 ਤੋਂ ਅੰਦਰ ਦਾ, ਤੇ ਮੈਂ ਬੇਰ ਤੋੜ ਕੇ ਦੇ ਦਿਆਂ ਵੀ ਵੱਡੀਆਂ ਮੱਝਾਂ ਨੂੰ ਹੱਥ ਪਾਉਣਾ ਹੋਗਾ।
ਹਾਂ ਹਾਂ, ਬਿਲਕੁਲ ਬਿਲਕੁਲ
ਪਰ ਆਪਾਂ ਵੀਰ ਜੀ ਵਾਅਦਾ ਕੀਤਾ ਵਾ ਤੇ ਇਹ ਆ ਵੀ ਕਿਸੇ ਵੇਲੇ ਪੈਸੇ ਵਟਾਏ ਜਾਣ, ਕੋਈ ਗੱਲ ਨਹੀਂ।
ਬਿਲਕੁਲ ਬਿਲਕੁਲ। ਲਓ ਜੀ, ਪਸ਼ੂ ਚੰਗੇ ਆ ਦੋਸਤੋ, ਠੀਕ ਆ ਜੀ। ਤੇ ਰੇਟ ਦੋਹਾਂ ਦਾ ਵੀਰਾਂ ਦਾ ਵੀ 90 90 ਆ ਤੇ ਬਿਲਕੁਲ ਫੱਬ ਵੀ ਪੂਰੀ ਆ। 90 ਰੇਟ ਵੀ ਜਿਹੜਾ ਦੋਸਤੋ ਬੇਸ਼ੱਕ ਕਿਸੇ ਵੀਰ ਨੂੰ ਵੱਧ ਲੱਗੂਗਾ, ਪਰ ਅੱਜ ਦੇ ਹਿਸਾਬ ਨਾਲ ਜੇਕਰ ਆਪਾਂ ਪਸ਼ੂ ਖਰੀਦਣ ਜਾਂਦੇ ਆ ਤੇ ਜਿੰਨਾ ਜਿੰਨਾ ਦੁੱਧ ਵੀਰ ਦੱਸ ਰਿਹਾ ਓਨਾ ਚਵਾ ਕੇ ਵੀ ਦੇਣਾ ਪੈਣਾ, ਠੀਕ ਆ ਜੀ। ਚਵਾ ਕੇ ਵੀ ਦੇਊਗਾ ਤੁਸੀਂ, ਦੋ ਡੰਗ ਚੋਲੇ ਕੋਈ ਵੀਰ, ਇੱਕ ਟਾਈਮ ਚੋਲੇ, ਚਾਹੇ ਵੀਡੀਓ ਕਾਲ ਤੇ ਚੋਲੋ, ਉਹ ਤੁਹਾਡੀ ਆਪਦੀ ਰਿਸਪੌਂਸਿਬਿਲਟੀ ਆ, ਤੁਹਾਡੀ ਜ਼ਿੰਮੇਵਾਰੀ ਆ। ਜਿਹੜੇ ਹਿਸਾਬ ਨਾਲ ਵੀ ਤੁਹਾਡੀ ਤਸੱਲੀ ਹੁੰਦੀ ਉਸ ਹਿਸਾਬ ਨਾਲ ਤੁਸੀਂ ਕਰੋ, ਠੀਕ ਆ। ਤੇ ਪਹਿਲੇ ਨੰਬਰ ਵਾਲੀ ਜਿਹੜੀ ਆਪਾਂ ਝੋਟੀ ਇਹਦੇ ਥੱਲੇ ਬੱਚਾ ਛੱਡ ਦਿੱਤਾ ਜੀ। ਠੀਕ ਆ। ਅੱਛਾ ਰਣਜੀਤ ਵੀਰੇ, ਇੱਕ ਕੰਟੈਕਟ ਨੰਬਰ ਆਪਣੇ ਜ਼ਰੂਰ ਦੱਸ ਦਈਏ।
ਵੀਰ ਜੀ ਨੰਬਰ ਹੈਗਾ 97811 48226। ਬਾਕੀ ਵੀਰ ਕਈ ਆਖਣਗੇ ਵੀ ਕਈ ਆਂਦੇ ਆ ਵੀ ਚੋਣੀ ਨਹੀਂ ਆਉਂਦੀ, ਮੈਂ ਮਾਤਾ ਨੂੰ ਇਸ ਕਰਕੇ ਪਾਉਣਾ ਵੀ ਕੋਈ ਭੈਣ ਚੋਦੀ ਵੀ ਕੋਈ ਆਉਂਦਾ ਨਾਲ, ਇਸ ਕਰਕੇ ਚਾਹੁੰਦਾ।
ਬਿਲਕੁਲ,
ਬਾਕੀ ਦੋਵਾਂ ਮੱਝਾਂ ਦੀ ਡਾੜ ਗਾੜ ਵੀ ਜੀ 2.5 ਕਿਲੋ ਹੋਊਗੀ
ਵਿਖਾਤੀ ਆਪਾਂ, ਬਹੁਤ ਸੋਹਣੀ ਗਾੜ ਆ, ਠੀਕ ਆ ਜੀ।
ਜੀ ਵੀਰ ਜੀ।
ਸੋ ਦੋਸਤੋ ਇਹ ਸਨ ਮੇਰੇ ਨਾਲ ਵੀਰ ਰਣਜੀਤ, ਪਿੰਡ ਸ਼ਾਹਪੁਰੇ। ਤੁਸੀਂ ਖਾਸ ਵਿਜ਼ਿਟ ਕਰਨੀ ਆ, ਨੇੜੇ ਸੇਰੋਂ ਵੀ ਦੋਸਤੋ ਹੈਗਾ, ਤਹਿਸੀਲ ਤੇ ਜ਼ਿਲ੍ਹਾ ਸ਼੍ਰੀ ਤਰਨਤਾਰਨ ਸਾਹਿਬ ਆ।
ਠੀਕ ਆ, ਤੇ ਆਣ ਕੇ ਘਰ ਤੁਸੀਂ ਦੋਸਤੋ ਤਸੱਲੀ ਕਰ ਸਕਦੇ ਦਿਖਾਏ ਗਏ ਪਸ਼ੂਆਂ ਦੀ। ਮਿਲਦੇ ਆ ਭਰਾਵੋ ਇੱਕ ਨਵੀਂ ਅਪਡੇਟ ਦੇ ਨਾਲ। ਸਾਰੇ ਵੀਰਾਂ ਨੂੰ ਸਤਿ ਸ਼੍ਰੀ ਅਕਾਲ ਜੀ।